ਹਾਂਜੀ ਦੋਸਤੋ, ਆਪਾਂ ਖੜ੍ਹੇ ਹਾਂ ਅੱਜ ਕੁੱਲੇਵਾਲ ਪਿੰਡ ਦੇ ਵਿੱਚ ਸਮਰਾਲੇ ਦੇ ਨਜ਼ਦੀਕ, ਕਿਉਂਕਿ ਅੱਜ ਆਪਣੀ ਜਾਗੋ ਆ, ਨਾਨਕੇ ਆਉਣ ਵਾਲੇ ਨੇ। ਪਿੱਛੇ ਤੁਸੀਂ ਦੇਖ ਰਹੇ ਹੋਗੇ ਵੀ ਲੜੀਆਂ ਚੱਲ ਪਈਆਂ ਕੁੱਲੇਵਾਲ। ਅੱਜ 13 ਤਰੀਕ ਆਪਾਂ ਜਾਗੋ ਲਾਵਾਂਗੇ ਤੇ ਜਿਹੜੇ ਮੁੰਡੇ ਨੇ ਨਾਲ ਦੇ ਉਹ ਪੱਗਾਂ ਬੰਨ੍ਹ ਰਹੇ ਨੇ ਤੇ ਆਪਾਂ ਮਿਲਦੇ ਹਾਂ ਥੋੜ੍ਹੇ ਚਿਰ ਤੱਕ, ਨਾਨਕੇ ਆਉਣ ਵਾਲੇ ਨੇ, ਕਿਉਂਕਿ ਭੰਗੜੇ ਪਾਉਣੇ ਨੇ, ਨਾਨਕਿਆਂ ਦਾ ਜੀ ਆਇਆਂ ਕਰਨਾ ਆਪਾਂ ਨੇ। ਫਿਰ ਤੁਹਾਨੂੰ ਬਟਣਾ ਦਿਖਾਊਂਗਾ, ਉਹ ਤੋਂ ਬਾਅਦ ਜਾਗੋ ਕੱਢਦੀ ਦਿਖਾਊਂਗਾ, ਕਿਉਂਕਿ ਮੇਰੇ ਚੈਨਲ ਤੇ ਤੁਸੀਂ ਹਮੇਸ਼ਾ ਹੀ ਦੇਖਦੇ ਰਹਿੰਦੇ ਹੋ, ਜਿੰਨੇ ਵੀ ਦੋਸਤ ਨੇ ਬੜਾ ਪਿਆਰ ਬਖਸ਼ਦੇ ਨੇ। ਤੇ ਮੈਂ ਦੋਸਤਾਂ ਨੂੰ ਕਹੂੰ, ਜਿਨ੍ਹਾਂ ਨੇ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ ਨਾ ਮੇਰੇ ਚੈਨਲ ਨੂੰ, ਬੇਨਤੀ ਹੈ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਮੈਂ ਜਿਹੜੇ ਆਉਣ ਵਾਲੇ ਬਲੌਗ ਨੇ, ਮੇਰੇ ਪ੍ਰੋਗਰਾਮ ਨੇ, ਉਹ ਸਾਰੇ ਤੁਹਾਨੂੰ ਦਿਖਾਉਂਦਾ ਰਹਾਂ, ਕਿਉਂਕਿ ਨਿੱਤ ਆਪਣਾ ਨਵਾਂ ਪ੍ਰੋਗਰਾਮ ਚੱਲਣਾ। ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਭਰਾਵਾਂ ਨੂੰ ਲੋੜ ਪੈਂਦੀ ਰਹਿੰਦੀ ਆ। YouTube ਤੋਂ Iqbal Mohammad ਦੇ ਨਾਂ ਤੇ ਕੱਢ ਸਕਦੇ ਹੋ ਤੇ ਇੰਸਟਾਗ੍ਰਾਮ ਤੋਂ giddha bhangra Academy ਦੇ ਨਾਂ ਤੇ ਕੱਢ ਸਕਦੇ ਹੋ ਤੇ ਫੇਸਬੁੱਕ ਤੇ Iqbal Mohammad ਦੇ ਨਾਂ ਤੇ ਕੱਢ ਸਕਦੇ ਹੋ। ਸੋ ਬੇਨਤੀ ਕਰੂੰਗਾ ਵੀ ਬਾਅਦ ਚ ਆਪਾਂ ਹੁਣ ਜਾਗੋ ਸਟਾਰਟ ਕਰਨੀ ਹੈ, ਕਿਉਂਕਿ ਨਾਨਕੇ ਆਉਣ ਵਾਲੇ ਨੇ। ਜਲਦੀ ਮਿਲਦੇ ਹਾਂ ਆਪਾਂ, ਕਿਉਂਕਿ ਟੀਮ ਰੈਡੀ ਆ, ਸਾਰੇ ਜਣੇ ਸਾਜ਼ ਕੱਢਣ ਲੱਗੇ ਨੇ ਤੇ ਆਪਾਂ ਮਿਲਦੇ ਹਾਂ ਨਾਨਕੇ ਆਉਣ ਨੂੰ, ਨਾਨਕਿਆਂ ਦਾ ਜੀ ਆਇਆਂ ਕਰਨ ਲਈ।
ਮਾਮੀਆਂ ਵੀ ਨੱਚੀਆਂ ਤੇ ਮਾਸੀਆਂ ਵੀ ਨੱਚੀਆਂ, ਨੱਚ ਨੱਚ ਪੱਟੇ ਖੱਟਾ ਜਿਹੜਾ ਕੁੜੀਏ, ਅੱਜ ਰੋਕ ਲੂ ਇਹਨਾਂ ਨੂੰ, ਅੱਜ ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਏ, ਅੱਜ ਰੋਕ ਲੂ ਇਹਨਾਂ ਨੂੰ ਕਿਹੜਾ ਕੁੜੀਏ।
ਸ਼ਾਬਾਸ਼ ਸ਼ਾਬਾਸ਼,
ਵੱਡੀ ਮਾਮੀ ਜੈਲਦਾਰ ਦੀ, ਬੱਲੇ ਬੱਲੇ, ਵੱਡੀ ਮਾਮੀ ਜੈਲਦਾਰ ਦੀ, ਕਿਤੇ ਹੱਥ ਨਾ, ਕਿਤੇ ਹੱਥ ਨਾ, ਕਿਤੇ ਹੱਥ।